Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਅੱਜ ਪੰਜਾਬ ਭਰ ਤੋਂ ਆਏ ਭੱਠਾ ਮਾਲਕਾਂ ਦਾ ਇੱਕ ਡੇਰਾ ਲੱਗਿਆ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਇੱਕ ਪ੍ਰੈਸ ਕਾਨਫਰੰਸ ਹੋਈ। ਪ੍ਰੈਸ ਕਾਨਫਰੰਸ ਦੇ ਦੌਰਾਨ ਵੱਡੇ ਦੋਸ਼ ਜਿਹੜੇ ਨੇ, ਉਹ ਭੱਠਾ ਯੂਨੀਅਨ ਲੁਧਿਆਣਾ ਦੇ ਪ੍ਰਧਾਨ ਇੰਦਰਜੀਤ ਵਾਲੀਆ ਤੇ ਲਾਏ। ਦੱਸ ਦਈਏ ਕਿ ਭੱਠਾ ਮਾਲਕ ਜਿਹੜੇ ਹੋਟਲ ਦੇ ਵਿੱਚ ਇਕੱਠੇ ਹੋਏ ਸੀ, ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੀ ਇੱਕ ਰਜਿਸਟਰਡ ਸੰਸਥਾ ਹੈ, ਜਿਸ ਨੂੰ ਪੰਜਾਬ ਭੱਠਾ ਐਸੋਸੀਏਸ਼ਨ ਕਿਹਾ ਜਾਂਦਾ ਤੇ ਸਮੇਂ-ਸਮੇਂ ਤੇ ਜਿਹੜੀ ਹੈ ਇਸ ਦੀ ਚੋਣ ਹੁੰਦੀ ਆ ਤੇ ਇਸ ਦੇ ਪ੍ਰਧਾਨ ਚੁਣੇ ਜਾਂਦੇ ਨੇ। ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਤਾਂ ਅਸ਼ਵਨੀ ਸ਼ਰਮਾ ਨੂੰ ਲੁਧਿਆਣੇ ਦਾ ਪ੍ਰਧਾਨ ਚੁਣਿਆ ਗਿਆ ਸੀ, ਲੇਕਿਨ ਇਹ ਜਿਹੜਾ ਵਿਅਕਤੀ ਆ, ਇਸ ਦੇ ਵੱਲੋਂ ਉਹਨਾਂ ਦੇ ਜਿਹੜਾ ਭੱਠਾ ਯੂਨੀਅਨ ਦਾ ਆਫਿਸ ਆ, ਇੰਦਰਜੀਤ ਵਾਲੀਆ ਇਸ ਦਾ ਨਾਂ ਦੱਸਿਆ ਜਾ ਰਿਹਾ, ਭੱਠਾ ਯੂਨੀਅਨ ਦੇ ਆਫਿਸ ਤੇ ਜ਼ਬਰਦਸਤੀ ਜਿਹੜਾ ਇਸ ਯੁਵਕ ਦੇ ਵੱਲੋਂ ਜਿਹੜਾ ਕਬਜ਼ਾ ਕੀਤਾ ਗਿਆ। ਉਹਨਾਂ ਕਿਹਾ ਕਿ ਭੱਠਾ ਯੂਨੀਅਨ ਦੇ ਜਿੰਨੇ ਮੈਂਬਰ ਨੇ, ਜਿੰਨੇ ਹੋਰ ਭੱਠਾ ਮਾਲਕ ਨੇ, ਉਹ ਸਾਰੇ ਅਸ਼ਵਨੀ ਸ਼ਰਮਾ ਨੂੰ ਲੁਧਿਆਣਾ ਦਾ ਪ੍ਰਧਾਨ ਚੁਣ ਕੇ ਉਹਨਾਂ ਨੇ ਬਣਾਇਆ, ਜਿਸ ਦਾ ਬਕਾਇਦਾ ਸਰਟੀਫਿਕੇਟ ਉਹਨਾਂ ਦੇ ਕੋਲ ਆ। ਉਹਨਾਂ ਦੱਸਿਆ ਕਿ ਜਿਹੜਾ ਇੰਦਰਜੀਤ ਵਾਲੀਆ, ਇਹ ਆਦਤਨ ਅਪਰਾਧੀ ਆ, ਪਹਿਲਾਂ ਵੀ ਇਸ ਦੇ ਉੱਤੇ ਕਈ ਪਰਚੇ ਜਿਹੜੇ ਨੇ ਉਹ ਦਰਜ ਨੇ। ਉਹਨਾਂ ਕਿਹਾ ਕਿ ਯੂਨੀਅਨ ਦੇ ਪਲਾਟ ਦੇ ਉੱਤੇ ਵੀ ਇਸ ਦੇ ਵੱਲੋਂ ਕਬਜ਼ਾ ਕੀਤਾ ਗਿਆ ਤੇ ਹੁਣ ਗਲਤ ਤਰੀਕੇ ਦੇ ਨਾਲ ਯੂਨੀਅਨ ਦਾ ਜਿਹੜਾ ਲੁਧਿਆਣਾ ਆਫਿਸ ਦਾ, ਉਸ ਦੇ ਉੱਪਰ ਇਸ ਵਿਅਕਤੀ ਦੇ ਵੱਲੋਂ ਕਬਜ਼ਾ ਕੀਤਾ ਗਿਆ ਤੇ ਉਹ ਚਾਹੁੰਦੇ ਨੇ ਕਿ ਇਸ ਤੋਂ ਕਬਜ਼ਾ ਛੁਡਾ ਕੇ ਜਿਹੜਾ ਆਫਿਸ ਆ, ਉਹ ਯੂਨੀਅਨ ਦੇ ਹਵਾਲੇ ਕੀਤਾ ਜਾਵੇ। ਉੱਥੇ ਹੀ ਜਦੋਂ ਇੰਦਰਜੀਤ ਵਾਲੀਆ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਪਹਿਲਾਂ ਵੀ ਲੁਧਿਆਣਾ ਦੇ ਪ੍ਰਧਾਨ ਰਹਿ ਚੁੱਕੇ ਨੇ, ਇਸ ਤੋਂ ਇਲਾਵਾ ਪੰਜਾਬ ਭੱਠਾ ਐਸੋਸੀਏਸ਼ਨ ਦੇ ਮਹਾਸਚਿਵ ਉਹ ਰਹਿ ਚੁੱਕੇ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਪ੍ਰਧਾਨ ਲੋਕਾਂ ਨੇ ਬਣਾਇਆ। ਇਸ ਤੋਂ ਇਲਾਵਾ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੇ ਵੱਲੋਂ ਵੀ ਉਹਨਾਂ ਦੇ ਥਾਪੀ ਉਹਨਾਂ ਨੂੰ ਹੈਗੀ ਆ ਕਿ ਉਹ ਚੰਗਾ ਕੰਮ ਕਰਨ, ਉਹ ਉਹਨਾਂ ਦੇ ਨਾਲ ਆ। ਉਹਨਾਂ ਕਿਹਾ ਕਿ ਯੂਨੀਅਨ ਦਾ ਜਿਹੜਾ ਆਫਿਸ ਆ, ਉਹ ਸਾਰਿਆਂ ਦੇ ਵਾਸਤੇ ਖੁੱਲਿਆ ਹੋਇਆ, ਮੈਂ ਕਿਸੇ ਨੂੰ ਮਨਾ ਨਹੀਂ ਕਰਦਾ। ਉਹਨਾਂ ਕਿਹਾ ਕਿ ਇਸ ਆਫਿਸ ਦਾ ਜਿਹੜਾ ਨਿਰਮਾਣ ਆ, ਉਹ ਮੈਂ ਹੀ 2012-13 ਦੇ ਦੌਰਾਨ ਕਰਾਇਆ ਸੀ, ਇਸ ਲਈ ਇਹ ਗੱਲ ਕਹਿਣੀ ਕਿ ਮੈਂ ਇਹ ਆਫਿਸ ਖਾਲੀ ਕਰਾਂ, ਇਹ ਪੂਰੀ ਤਰੀਕੇ ਦੇ ਨਾਲ ਗਲਤ ਆ। ਉਹਨਾਂ ਕਿਹਾ ਕਿ ਆਫਿਸ ਸਾਰਿਆਂ ਦੇ ਵਾਸਤੇ ਖੁੱਲਾ, ਮੈਂ ਕਿਸੇ ਨੂੰ ਆਉਣ ਦੇ ਵਾਸਤੇ ਮਨਾ ਨਹੀਂ ਕਰਦਾ, ਸਗੋਂ ਆਫਿਸ ਤਾਂ ਇਹਨਾਂ ਭੱਠਾ ਐਸੋਸੀਏਸ਼ਨ ਵਾਲਿਆਂ ਦੇ ਵੱਲੋਂ ਕਬਜ਼ਾ ਕੀਤਾ ਗਿਆ ਸੀ, ਮੈਂ ਕੋਈ ਕਬਜ਼ਾ ਨਹੀਂ ਕੀਤਾ। ਉੱਥੇ ਹੋਟਲ ਦੇ ਵਿੱਚ ਭੱਠਾ ਮਾਲਿਕ ਜਿਹੜੇ ਇਕੱਠੇ ਹੋਏ ਨੇ, ਉਹਨਾਂ ਦਾ ਇਹ ਕਹਿਣਾ ਕਿ ਉਹਨਾਂ ਦੇ ਵੱਲੋਂ ਇੱਕ ਇਲੈਕਟਿਡ ਬੋਡੀ ਦੇ ਰਾਹੀਂ ਅਸ਼ਵਨੀ ਸ਼ਰਮਾ ਨੂੰ ਪ੍ਰਧਾਨ ਬਣਾਇਆ ਗਿਆ, ਜਦਕਿ ਇੰਦਰਜੀਤ ਵਾਲੀਆ ਆਫਿਸ ਤੇ ਕਬਜ਼ਾ ਕਰਕੇ ਬੈਠੇ ਹੋਏ ਨੇ। Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਅੱਜ ਪੰਜਾਬ ਭਰ ਤੋਂ ਆਏ ਭੱਠਾ ਮਾਲਕਾਂ ਦਾ ਇੱਕ ਡੇਰਾ ਲੱਗਿਆ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਇੱਕ ਪ੍ਰੈਸ ਕਾਨਫਰੰਸ ਹੋਈ। ਪ੍ਰੈਸ ਕਾਨਫਰੰਸ ਦੇ ਦੌਰਾਨ ਵੱਡੇ ਦੋਸ਼ ਜਿਹੜੇ ਨੇ, ਉਹ ਭੱਠਾ ਯੂਨੀਅਨ ਲੁਧਿਆਣਾ ਦੇ ਪ੍ਰਧਾਨ ਇੰਦਰਜੀਤ ਵਾਲੀਆ ਤੇ ਲਾਏ। ਦੱਸ ਦਈਏ ਕਿ ਭੱਠਾ ਮਾਲਕ ਜਿਹੜੇ ਹੋਟਲ ਦੇ ਵਿੱਚ ਇਕੱਠੇ ਹੋਏ ਸੀ, ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੀ ਇੱਕ ਰਜਿਸਟਰਡ ਸੰਸਥਾ ਹੈ, ਜਿਸ ਨੂੰ ਪੰਜਾਬ ਭੱਠਾ ਐਸੋਸੀਏਸ਼ਨ ਕਿਹਾ ਜਾਂਦਾ ਤੇ ਸਮੇਂ-ਸਮੇਂ ਤੇ ਜਿਹੜੀ ਹੈ ਇਸ ਦੀ ਚੋਣ ਹੁੰਦੀ ਆ ਤੇ ਇਸ ਦੇ ਪ੍ਰਧਾਨ ਚੁਣੇ ਜਾਂਦੇ ਨੇ। ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਤਾਂ ਅਸ਼ਵਨੀ ਸ਼ਰਮਾ ਨੂੰ ਲੁਧਿਆਣੇ ਦਾ ਪ੍ਰਧਾਨ ਚੁਣਿਆ ਗਿਆ ਸੀ, ਲੇਕਿਨ ਇਹ ਜਿਹੜਾ ਵਿਅਕਤੀ ਆ, ਇਸ ਦੇ ਵੱਲੋਂ ਉਹਨਾਂ ਦੇ ਜਿਹੜਾ ਭੱਠਾ ਯੂਨੀਅਨ ਦਾ ਆਫਿਸ ਆ, ਇੰਦਰਜੀਤ ਵਾਲੀਆ ਇਸ ਦਾ ਨਾਂ ਦੱਸਿਆ ਜਾ ਰਿਹਾ, ਭੱਠਾ ਯੂਨੀਅਨ ਦੇ ਆਫਿਸ ਤੇ ਜ਼ਬਰਦਸਤੀ ਜਿਹੜਾ ਇਸ ਯੁਵਕ ਦੇ ਵੱਲੋਂ ਜਿਹੜਾ ਕਬਜ਼ਾ ਕੀਤਾ ਗਿਆ। ਉਹਨਾਂ ਕਿਹਾ ਕਿ ਭੱਠਾ ਯੂਨੀਅਨ ਦੇ ਜਿੰਨੇ ਮੈਂਬਰ ਨੇ, ਜਿੰਨੇ ਹੋਰ ਭੱਠਾ ਮਾਲਕ ਨੇ, ਉਹ ਸਾਰੇ ਅਸ਼ਵਨੀ ਸ਼ਰਮਾ ਨੂੰ ਲੁਧਿਆਣਾ ਦਾ ਪ੍ਰਧਾਨ ਚੁਣ ਕੇ ਉਹਨਾਂ ਨੇ ਬਣਾਇਆ, ਜਿਸ ਦਾ ਬਕਾਇਦਾ ਸਰਟੀਫਿਕੇਟ ਉਹਨਾਂ ਦੇ ਕੋਲ ਆ। ਉਹਨਾਂ ਦੱਸਿਆ ਕਿ ਜਿਹੜਾ ਇੰਦਰਜੀਤ ਵਾਲੀਆ, ਇਹ ਆਦਤਨ ਅਪਰਾਧੀ ਆ, ਪਹਿਲਾਂ ਵੀ ਇਸ ਦੇ ਉੱਤੇ ਕਈ ਪਰਚੇ ਜਿਹੜੇ ਨੇ ਉਹ ਦਰਜ ਨੇ। ਉਹਨਾਂ ਕਿਹਾ ਕਿ ਯੂਨੀਅਨ ਦੇ ਪਲਾਟ ਦੇ ਉੱਤੇ ਵੀ ਇਸ ਦੇ ਵੱਲੋਂ ਕਬਜ਼ਾ ਕੀਤਾ ਗਿਆ ਤੇ ਹੁਣ ਗਲਤ ਤਰੀਕੇ ਦੇ ਨਾਲ ਯੂਨੀਅਨ ਦਾ ਜਿਹੜਾ ਲੁਧਿਆਣਾ ਆਫਿਸ ਦਾ, ਉਸ ਦੇ ਉੱਪਰ ਇਸ ਵਿਅਕਤੀ ਦੇ ਵੱਲੋਂ ਕਬਜ਼ਾ ਕੀਤਾ ਗਿਆ ਤੇ ਉਹ ਚਾਹੁੰਦੇ ਨੇ ਕਿ ਇਸ ਤੋਂ ਕਬਜ਼ਾ ਛੁਡਾ ਕੇ ਜਿਹੜਾ ਆਫਿਸ ਆ ਉਹ ਯੂਨੀਅਨ ਦੇ ਹਵਾਲੇ ਕੀਤਾ ਜਾਵੇ। ਉੱਥੇ ਹੀ ਜਦੋਂ ਇੰਦਰਜੀਤ ਵਾਲੀਆ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਪਹਿਲਾਂ ਵੀ ਲੁਧਿਆਣਾ ਦੇ ਪ੍ਰਧਾਨ ਰਹਿ ਚੁੱਕੇ ਨੇ, ਇਸ ਤੋਂ ਇਲਾਵਾ ਪੰਜਾਬ ਭੱਠਾ ਐਸੋਸੀਏਸ਼ਨ ਦੇ ਮਹਾਸਚਿਵ ਉਹ ਰਹਿ ਚੁੱਕੇ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਪ੍ਰਧਾਨ ਲੋਕਾਂ ਨੇ ਬਣਾਇਆ। ਇਸ ਤੋਂ ਇਲਾਵਾ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੇ ਵੱਲੋਂ ਵੀ ਉਹਨਾਂ ਦੇ ਥਾਪੀ ਉਹਨਾਂ ਨੂੰ ਹੈਗੀ ਆ ਕਿ ਉਹ ਚੰਗੇ ਕੰਮ ਕਰਨ, ਉਹ ਉਹਨਾਂ ਦੇ ਨਾਲ ਆ। ਉਹਨਾਂ ਕਿਹਾ ਕਿ ਯੂਨੀਅਨ ਦਾ ਜਿਹੜਾ ਆਫਿਸ ਆ ਉਹ ਸਾਰਿਆਂ ਦੇ ਵਾਸਤੇ ਖੁੱਲਿਆ ਹੋਇਆ, ਮੈਂ ਕਿਸੇ ਨੂੰ ਮਨਾ ਨਹੀਂ ਕਰਦਾ। ਉਹਨਾਂ ਕਿਹਾ ਕਿ ਇਸ ਆਫਿਸ ਦਾ ਜਿਹੜਾ ਨਿਰਮਾਣ ਆ ਉਹ ਮੈਂ ਹੀ 2012-13 ਦੇ ਦੌਰਾਨ ਕਰਾਇਆ ਸੀ, ਇਸ ਲਈ ਇਹ ਗੱਲ ਕਹਿਣੀ ਕਿ ਮੈਂ ਇਹ ਆਫਿਸ ਖਾਲੀ ਕਰਾਂ, ਇਹ ਪੂਰੀ ਤਰੀਕੇ ਦੇ ਨਾਲ ਗਲਤ ਆ। ਉਹਨਾਂ ਕਿਹਾ ਕਿ ਆਫਿਸ ਸਾਰਿਆਂ ਦੇ ਵਾਸਤੇ ਖੁੱਲਾ, ਮੈਂ ਕਿਸੇ ਨੂੰ ਆਉਣ ਦੇ ਵਾਸਤੇ ਮਨਾ ਨਹੀਂ ਕਰਦਾ, ਸਗੋਂ ਆਫਿਸ ਤਾਂ ਇਹਨਾਂ ਭੱਠਾ ਐਸੋਸੀਏਸ਼ਨ ਵਾਲਿਆਂ ਦੇ ਵੱਲੋਂ ਕਬਜ਼ਾ ਕੀਤਾ ਗਿਆ ਸੀ, ਮੈਂ ਕੋਈ ਕਬਜ਼ਾ ਨਹੀਂ ਕੀਤਾ। ਉੱਥੇ ਹੋਟਲ ਦੇ ਵਿੱਚ ਭੱਠਾ ਮਾਲਿਕ ਜਿਹੜੇ ਇਕੱਠੇ ਹੋਏ ਨੇ, ਉਹਨਾਂ ਦਾ ਇਹ ਕਹਿਣਾ ਕਿ ਉਹਨਾਂ ਦੇ ਵੱਲੋਂ ਇੱਕ ਇਲੈਕਟਿਡ ਬੋਡੀ ਦੇ ਰਾਹੀਂ ਅਸ਼ਵਨੀ ਸ਼ਰਮਾ ਨੂੰ ਪ੍ਰਧਾਨ ਬਣਾਇਆ ਗਿਆ, ਜਦਕਿ ਇੰਦਰਜੀਤ ਵਾਲੀਆ ਆਫਿਸ ਤੇ ਕਬਜ਼ਾ ਕਰਕੇ ਬੈਠੇ ਹੋਏ ਨੇ।